ਸੰਸਕਾਰ ਕਰਨ ਤੋਂ ਬਾਅਦ ਮ੍ਰਿਤਕ ਦੇਹ ਦੀ ਰਾਖ ਦਾ ਕਿੰਨਾ ਹੁੰਦਾ ਹੈ ਭਾਰ, ਆਓ ਜਾਣਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਹਿੰਦੂ ਧਰਮ ਵਿੱਚ ਜਦੋਂ ਵੀ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਲਾਸ਼ ਨੂੰ ਸਾੜ ਕੇ ਉਸ ਦਾ ਸੰਸਕਾਰ ਕੀਤਾ ਜਾਂਦਾ ਹੈ। ਸਰੀਰ ਨੂੰ ਸਾੜਨ ਤੋਂ ਬਾਅਦ ਸਵਾਹ ਦਾ ਕੁਝ ਹਿੱਸਾ ਬਚ ਜਾਂਦਾ ਹੈ ਅਤੇ ਗੰਗਾ ਵਿੱਚ ਵਹਾ ਦਿੱਤਾ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਦੇ ਸਰੀਰ ਨੂੰ ਸਾੜ ਦਿੱਤਾ ਜਾਂਦਾ ਹੈ ਤਾਂ ਅੰਤ ਵਿੱਚ ਕਿੰਨੀ ਸਵਾਹ ਰਹਿ ਜਾਂਦੀ ਹੈ? ਤੁਹਾਨੂੰ ਦੱਸ ਦਈਏ ਕਿ ਸਰੀਰ ਕਦੇ ਵੀ ਪੂਰੀ ਤਰ੍ਹਾਂ ਨਹੀਂ ਸੜਦਾ। ਸ਼ਮਸ਼ਾਨ ਘਾਟ ਵਿੱਚ ਸਥਾਪਿਤ ਆਧੁਨਿਕ ਮਸ਼ੀਨਾਂ ਵਿੱਚ ਵੀ ਸਰੀਰ ਪੂਰੀ ਤਰ੍ਹਾਂ ਨਹੀਂ ਸੜਦਾ। ਸਰੀਰ ਦੇ ਕੁਝ ਹਿੱਸੇ ਸੜਦੇ ਰਹਿੰਦੇ ਹਨ। ਇਹਨਾਂ ਚੀਜ਼ਾਂ ਨੂੰ ਹੱਡੀਆਂ ਦੇ ਰੂਪ ਵਿੱਚ ਚੁੱਕ ਕੇ ਗੰਗਾ ਵਿੱਚ ਡੁਬੋਇਆ ਜਾਂਦਾ ਹੈ। ਹਾਲਾਂਕਿ ਹੁਣ ਸਵਾਲ ਇਹ ਉੱਠਦਾ ਹੈ ਕਿ ਜੇਕਰ ਕਿਸੇ ਵਿਅਕਤੀ ਦਾ ਪੂਰਾ ਸਰੀਰ ਸੜ ਗਿਆ ਤਾਂ ਉਸ ਦੀ ਰਾਖ ਦਾ ਭਾਰ ਵੀ ਉਸ ਦੇ ਸਰੀਰ ਦੇ ਭਾਰ ਦੇ ਬਰਾਬਰ ਹੋਵੇਗਾ। ਆਓ ਅਸੀਂ ਇਸ ਦੇ ਬਾਰੇ ਜਾਣਦੇ ਹਾਂ। ਮਨੁੱਖੀ ਲਾਸ਼ ਨੂੰ ਸੜਨ ਤੋਂ ਬਾਅਦ ਜੋ ਸਵਾਹ ਬਚੀ ਹੈ, ਉਹ ਸਰੀਰ ਦੇ ਭਾਰ ਦਾ ਲਗਭਗ ਇੱਕ ਤੋਂ ਸਾਢੇ ਤਿੰਨ ਪ੍ਰਤੀਸ਼ਤ ਹੈ। ਭਾਵ ਜੇਕਰ ਕਿਸੇ ਮੁਰਦੇ ਦਾ ਭਾਰ ਅੱਸੀ ਕਿਲੋਗ੍ਰਾਮ ਹੈ ਤਾਂ ਸੜਨ ਤੋਂ ਬਾਅਦ ਬਚੀ ਸਵਾਹ ਲਗਭਗ ਦੋ ਪੁਆਇੰਟ ਅੱਠ ਕਿਲੋਗ੍ਰਾਮ ਹੋਵੇਗੀ। ਅਸਲ ਵਿੱਚ ਜਦੋਂ ਇੱਕ ਆਦਮੀ ਆਪਣੇ ਪੂਰੇ ਸਰੀਰ ਵਿੱਚ ਹੁੰਦਾ ਹੈ ਤਾਂ ਉਸਦੇ ਸਰੀਰ ਦੇ ਅੰਦਰ ਬਹੁਤ ਸਾਰਾ ਪਾਣੀ ਅਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹਨ। ਸੜਨ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਨਸ਼ਟ ਹੋ ਜਾਂਦੀਆਂ ਹਨ ਅਤੇ ਸਾਰਾ ਸਰੀਰ ਸਵਾਹ ਦੇ ਸੂਖਮ ਕਣਾਂ ਵਿੱਚ ਬਦਲ ਜਾਂਦਾ ਹੈ। ਇਹੀ ਕਾਰਨ ਹੈ ਕਿ ਅੱਸੀ ਕਿਲੋ ਦੀ ਲਾਸ਼ ਆਖਰਕਾਰ ਦੋ ਪੁਆਇੰਟ ਅੱਠ ਕਿਲੋਗ੍ਰਾਮ ਰਾਖ ਵਿੱਚ ਬਦਲ ਜਾਂਦੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ YouTube channel subscribe ਕਰ ਲਓ।